ਹੈਲੋ ਜੀ, ਸਾਰਿਆਂ ਨੂੰ Mrs Kaur ਦੇ ਬਲੌਗ ਵਿੱਚ ਸਤਿ ਸ਼੍ਰੀ ਅਕਾਲ। ਰਾਣੀ ਦੀ ਕਹਾਣੀ ਦੇ ਵਿੱਚ ਅੱਜ ਮੈਂ ਲਾਈਵ ਨਹੀਂ ਹੋ ਸਕੀ, ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਹਾਂ। ਕਹਿੰਦੇ ਨੇ ਸੂਰਜ, ਹਵਾ ਤੇ ਮਿੱਟੀ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਪਾਰਟ ਆ, ਜਿਹੜਾ ਕਿ ਅਸੀਂ ਕਈ ਵਾਰੀ ਅਸੀਂ ਕਹਿੰਦੇ ਹਾਏ ਧੁੱਪ ਕਿੰਨੀ ਆ, ਕਈ ਵਾਰੀ ਅਸੀਂ ਕਹਿੰਦੇ ਹਾਂ ਠੰਡ ਕਿੰਨੀ ਆ, ਕਈ ਵਾਰੀ ਅਸੀਂ ਕਹਿੰਦੇ ਹਾਂ ਇੱਥੇ ਮਿੱਟੀ ਕਿੰਨੀ ਆ, ਉਹ ਵੀ ਸਾਡੇ ਵਾਸਤੇ ਬਹੁਤ ਚੰਗੀ ਆ। ਹੁਣ ਤਾਂ ਕਾਫੀ ਲੋਕਾਂ ਨੂੰ ਇਹ ਚੀਜ਼ਾਂ ਦੀ ਅਵੇਅਰਨੈਸ ਹੋਈ ਹੋਈ ਆ, ਤੇ ਪਰ ਕਈ ਲੋਕ ਮਿੱਟੀ ਨੂੰ ਬਹੁਤ ਮਾੜਾ ਸਮਝਦੇ ਆ। ਨਹੀਂ, ਮਿੱਟੀ ਮਾੜੀ ਨਹੀਂ ਹੈਗੀ। ਕਹਿੰਦੇ ਕਿਹਾ ਤਾਂ ਹੈਗਾ ਸਾਡੇ ਬਈ ਫਰੀਦ ਸਾਹਿਬ ਨੇ ਬਈ ਜਿਉਂਦਿਆਂ ਦੇ ਪੈਰਾਂ ਥੱਲੇ ਮਰਿਆਂ ਉੱਪਰ ਹੋਏ। ਇਹ ਮਿੱਟੀ ਨੇ ਸਾਡੇ ਉੱਤੇ ਹੋਣਾ, ਜਿਹਤੋਂ ਅਸੀਂ ਦੂਰ ਦੂਰ ਭੱਜਦੇ ਹਾਂ। ਮਿੱਟੀ ਹੁੰਦੀ ਆ ਤੇ ਹਵਾ ਹੁੰਦੀ ਆ ਤੇ ਸੂਰਜ ਹੁੰਦਾ ਵਾ। ਉਹ ਕਹਿੰਦੇ ਭੱਜ ਭੱਜ ਵੜਦਾ ਮੰਦਰ ਮਸੀਤੀਂ, ਕਦੇ ਆਪਣੇ ਅੰਦਰ ਵੀ ਵੜਿਆ ਕਰ। ਅਸੀਂ ਜਿਹੜੀਆਂ ਬਾਹਰਲੀਆਂ ਚੀਜ਼ਾਂ ਵਾ ਜਾਂ ਹੋਰ ਚੀਜ਼ਾਂ ਨੂੰ ਅੰਡਰ ਐਸਟੀਮੇਟ ਕਰਕੇ ਜੱਜਮੈਂਟ ਕਰਦੇ ਹਾਂ, ਪਰ ਅਸੀਂ ਆਪਣੇ ਆਪ ਨੂੰ ਅੰਡਰ ਐਸਟੀਮੇਟ ਨਹੀਂ ਕਰਦੇ ਗੇ। ਨਹੀਂ ਪਤਾ ਲੱਗਦਾ। ਕਹਿੰਦੇ ਨਾ ਡਾਕਟਰਾਂ ਨੂੰ ਆਪਦੀ ਬਿਮਾਰੀ ਦਾ ਨਹੀਂ ਪਤਾ ਲੱਗਦਾ, ਉਹੀ ਸਾਡੀ ਗੱਲ ਆ, ਸਾਨੂੰ ਵੀ ਨਹੀਂ ਪਤਾ ਲੱਗਦਾ ਗਾ। ਦੂਜਾ ਹੁਣ ਦੇਖ ਲਓ ਕੁਦਰਤ ਦੇ ਨਿਯਮ ਬਈ ਜਦੋਂ ਬੱਚੇ ਨੂੰ ਜਨਮ ਦੇਣਾ ਵਾ, ਬੱਚਾ ਅੰਦਰ ਹੁੰਦਾ, ਕਿੰਨਾ ਟੈਂਪਰੇਚਰ ਜ਼ਿਆਦਾ ਹੁੰਦਾ ਵਾ, ਉਹਦੇ ਵਿੱਚ ਬੱਚਾ ਸੇਫ ਆ, ਹੈ ਨਾ। ਤੇ ਬਾਹਰ ਜਦੋਂ ਹੁੰਦਾ ਬੱਚਾ, ਅਸੀਂ ਕਿੰਨੀ ਪ੍ਰੋਟੈਕਸ਼ਨ ਕਰਦੇ ਹਾਂ, ਇਹਨੂੰ ਆਹ ਨਾ ਹੋ ਜਾਵੇ, ਉਹ ਨਾ ਹੋ ਜਾਵੇ। ਬੱਚੇ ਨੂੰ ਜਨਮ ਦੇਣਾ ਹੀ ਇੱਕ ਵੱਡੀ ਕੁਆਲੀਫਿਕੇਸ਼ਨ ਨਹੀਂ ਹੈਗੀ, ਜਿਹੜਾ ਬੱਚੇ ਨੂੰ ਪਾਲਣਾ ਉਹ ਵੱਡੀ ਕੁਆਲੀਫਿਕੇਸ਼ਨ ਆ, ਉਹ ਸਭ ਤੋਂ ਵੱਡੀ ਕੁਆਲੀਫਿਕੇਸ਼ਨ ਆ। ਬੱਚੇ ਨੂੰ ਪਾਲਣਾ ਪੋਸਣਾ, ਲੁੱਕ ਆਫਟਰ ਕਰਨੀ ਆ, ਕਿਹੋ ਜਿਹੀ ਐਜੂਕੇਸ਼ਨ ਦੇਣੀ ਹੈ, ਕਿਹੋ ਜਿਹੀ ਸੁਸਾਇਟੀ ਉਹਦੀ ਚੈੱਕ ਕਰੋ, ਕਿੱਦਾਂ ਦੀ ਉਹਦੀ ਸੁਸਾਇਟੀ ਹੈ, ਕਿੱਦਾਂ ਦੀ ਸੁਸਾਇਟੀ ਵਿੱਚ ਉਹ ਜਾਂਦਾ, ਤੇ ਵੀ ਉਹ ਜਿਹੀਆਂ ਗੱਲਾਂ ਕਰਨੀਆਂ, ਫੂਡ ਕਿੱਦਾਂ ਦਾ ਖਾਣਾ, ਕੱਪੜੇ, ਪਹਿਰਾਵਾ, ਜਾਣਾ ਆਉਣਾ, ਇਹ ਸਾਡੀਆਂ ਡਿਊਟੀਆਂ ਬਣਦੀਆਂ ਵਾ। ਫਿਰ ਜਦੋਂ ਹੌਲੀ ਹੌਲੀ ਕਿ ਨਾ ਆਪਾਂ ਬੱਚੇ ਨੂੰ ਬਹੁਤ ਹੀ ਅੰਦਰ ਰੱਖੀਏ, ਉਹ ਵੀ ਨਹੀਂ ਠੀਕ ਹੈਗਾ। ਉਹ ਮੈਂਟਲੀ ਬਹੁਤ ਡਿਸਟਰਬ ਹੁੰਦੇ ਆ। ਉਹਦੇ ਨਾਲ ਗੱਲਾਂ ਕਰੋ, ਕੀ ਖਾਧਾ ਸੀ, ਕਿੱਥੇ ਗਿਆ ਸੀ, ਕੀ ਸਵਾਦ ਲੱਗਿਆ, ਇਹੋ ਜਿਹੀਆਂ ਗੱਲਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ ਨਾ ਨਿਆਣਿਆਂ ਦੇ ਨਾਲ ਜਦੋਂ ਛੋਟੇ ਹੁੰਦੇ ਆ। ਫਿਰ ਉਹ ਹੌਲੀ ਹੌਲੀ ਆਦਤ ਬਣ ਜਾਂਦੀ, ਫਿਰ ਉਹਨਾਂ ਨੂੰ ਉਹ ਮੰਨਦੇ ਆ ਵੀ ਇਹ ਸਾਡੇ ਦੋਸਤ ਆ, ਵੀ ਸਾਨੂੰ ਪੁੱਛਦੇ ਆ। ਨਹੀਂ, ਉਹ ਦੋਸਤਾਂ ਦੇ ਨੇੜੇ ਹੋ ਜਾਂਦੇ ਆ, ਜਿੱਥੋਂ ਉਹਨਾਂ ਨੂੰ ਜ਼ਿਆਦਾ ਸਪੋਰਟ ਮਿਲਦੀ ਆ।
ਆਪਾਂ ਜੇ ਸਪੋਰਟ ਉਹਨਾਂ ਨੂੰ ਦੇਵਾਂਗੇ, ਫਿਰ ਹੁਣ ਬੱਚੇ ਜੇ ਵੱਡੇ ਹੋਣ, ਉਹ ਬੱਚਾ ਨਹੀਂ ਨਾ ਕਹਿ ਸਕਦੇ। ਬੱਚੇ ਹੁਣ ਜਦੋਂ ਛੋਟੇ ਹੁੰਦੇ ਆ, 12, 13, 14, 15, 16, 18, 20, 21, 22, 23, ਉਦੋਂ ਬਾਅਦ ਤਾਂ ਅਡਲਟ ਹੋ ਜਾਂਦੇ ਆ, ਉਹ ਕੰਮ ਕਰਨ ਜੋਗੇ ਹੁੰਦੇ ਆ, ਉਹਨਾਂ ਨੂੰ ਸਮਝ ਆ ਜਾਂਦੀ ਆ। ਉਹਨਾਂ ਨੂੰ ਸਾਡੇ ਵਾਸਤੇ ਚਲੋ ਫਿਰ ਵੀ ਬੱਚੇ ਆ, ਕਈ ਉਹਨਾਂ ਨੂੰ ਜ਼ਿੰਦਗੀ ਦੇ ਐਕਸਪੀਰੀਅੰਸ ਨਹੀਂ ਹੁੰਦੇ, ਪਰ ਬੱਚੇ ਕਈ ਮੰਨਦੇ ਨਹੀਂ ਗੇ ਵੀ ਜਿਹੜੇ ਸਿਆਣੇ ਆ ਉਹਨਾਂ ਕੋਲੇ ਲਾਈਫ ਐਕਸਪੀਰੀਅੰਸ ਕਿੰਨਾ ਜ਼ਿਆਦਾ ਆ, ਜਾਂ ਵੀ ਪ੍ਰੈਕਟੀਕਲੀ ਇਹ ਚੀਜ਼ਾਂ ਸਾਨੂੰ ਕਿਵੇਂ ਸਪੋਰਟ ਕਰਨਗੀਆਂ, ਜਿਹੜਾ ਕੁਛ ਇਹ ਕਹਿੰਦੇ ਆ ਵੀ ਉਹ ਪ੍ਰੈਕਟੀਕਲੀ ਠੀਕ ਹੋਊਗੀ ਚੀਜ਼, ਸਾਡਾ ਹੀ ਫਾਇਦਾ ਵਾ। ਇਹ ਜੇ ਹੈ ਨਾ ਗੱਲਾਂ ਬੱਚਿਆਂ ਦੇ ਦਿਮਾਗ ਵਿੱਚ ਵੜੀ ਹੋਵੇ, ਜੇ ਮਾਂ ਪਿਓ ਕਹਿੰਦੇ ਆ ਤੁਸੀਂ ਸਲੇਵ ਨਹੀਂ ਹੋਣ ਲੱਗੇ, ਤੁਹਾਡਾ ਕੋਈ ਨੁਕਸਾਨ ਨਹੀਂ ਹੈਗਾ, ਸਿਰਫ ਤੇ ਸਿਰਫ ਮਾਂ ਪਿਓ ਤੁਹਾਨੂੰ ਪ੍ਰੋਟੈਕਟ ਕਰਦੇ ਆ ਵੀ ਸਾਡੇ ਬੱਚਾ ਘੁੰਮਣ ਘੇਰੀਆਂ 'ਚ ਪੈ ਜਾਂਦਾ, ਕਈ ਵਾਰੀ ਤੁਸੀਂ ਵੇਸਟ ਆਫ ਮਨੀ ਹੋ ਜਾਂਦੀ ਆ, ਪਛਤਾਵਾ ਹੁੰਦਾ, ਲੇਟ ਹੁੰਦਾ ਵਾ। ਅਤੇ ਮਾਪਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਦਾ ਬਹੁਤ ਐਕਸਪੀਰੀਅੰਸ ਹੁੰਦਾ। ਸੋ ਇਹੋ ਜਿਹੀਆਂ ਚੀਜ਼ਾਂ ਰਲ ਜਾਂਦੀਆਂ ਵਾ ਤੇ ਉਹਨਾਂ ਨੂੰ, ਬੱਚਿਆਂ ਨੂੰ ਆਪਦੇ ਚੰਗੇ ਮਾੜੇ ਦਾ ਜਾਂ ਆਪਣੇ ਜਿਵੇਂ ਐਟੀਟਿਊਡ ਹੁੰਦਾ ਵਾ, ਉਹਦੇ ਵਾਸਤੇ ਉਹਨਾਂ ਨੂੰ ਸਮਝਾਉਣਾ। ਨਹੀਂ, ਉਹ ਉਵੇਂ ਐਟੀਟਿਊਡ ਬਣਿਆ ਰਹਿੰਦਾ। ਕਈ ਵਾਰ ਆਪਾਂ ਕਹਿੰਦੇ ਚੱਲ ਕੋਈ ਨਹੀਂ, ਹੋਰ ਨਿਆਣਾ। ਨਹੀਂ, ਉਹਨੂੰ ਥੋੜ੍ਹਾ ਸਮਝਾਓ, ਉਹਦੇ ਐਟੀਟਿਊਡ ਨੂੰ ਠੀਕ ਕਰੋ, ਹੈ ਨਾ। ਇਸ ਤਰ੍ਹਾਂ ਦੀ ਇਹ ਸਾਡੀ ਡਿਊਟੀ ਬਣਦੀ ਆ। ਸਾਡੀਆਂ ਜ਼ਿੰਮੇਵਾਰੀਆਂ ਮੁੱਕਦੀਆਂ ਹੀ ਨਹੀਂ ਗੀਆਂ ਅਤੇ ਜਦੋਂ ਇਹ ਉਦੋਂ ਹੀ ਮੁੱਕਣੀਆਂ ਜਦੋਂ ਬਸ ਗਾਂਹ ਚਲੇ ਗਏ ਰੱਬ ਕੋਲੇ। ਓਨਾ ਚਿਰ ਅਸੀਂ ਵਰੀਡ ਹਾਂ, ਅਸੀਂ ਵਰੀਡ ਹਾਂ, ਇੱਦਾਂ ਹੀ ਕਰਦੇ ਰਹਿੰਦੇ ਹਾਂ। ਮੈਂ ਕਹਿੰਦੀ ਹਾਂ ਥੋੜ੍ਹਾ ਜਿਹਾ ਉਹਨਾਂ ਨੂੰ ਖੁੱਲ੍ਹੇ ਛੱਡੋ, ਕੌਨਫੀਡੈਂਸ ਉਹਨਾਂ ਨੂੰ ਹੋਵੇ ਅਤੇ ਫਿਰ ਉਹ ਵੀ ਆਪਦੇ ਡਿਸੀਜ਼ਨ ਲੈਣ। ਪਰ ਆਪਣੇ ਡਿਸੀਜ਼ਨ ਲੈਣਾ ਵੀ ਮਾੜਾ ਮੋਟਾ ਮਾਪੇ ਨਾਲ ਸਲਾਹ ਕਰਨੀ ਕੋਈ ਗੁਨਾਹ ਨਹੀਂ ਹੈਗੀ। ਇਹ ਨਹੀਂ ਹੈਗਾ ਡਿਸੀਜ਼ਨ ਲੈ ਲਿਆ, ਪਰ ਉਹ ਕਈ ਚੀਜ਼ਾਂ ਬਹੁਤ ਹੁੰਦੀਆਂ ਜਿਹੜੀਆਂ ਵਰਕਆਊਟ ਹੁੰਦੀਆਂ ਨਹੀਂ ਗੀਆਂ, ਉਹ ਪਿੱਛੋਂ ਪਛਤਾਵਾ ਹੀ ਰਹਿ ਜਾਂਦਾ ਵਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਪਰਿਵਾਰਾਂ ਵਿੱਚ ਆਮ ਹੀ ਹੁੰਦੀਆਂ। ਓਕੇ ਜੀ, ਸਤਿ ਸ਼੍ਰੀ ਅਕਾਲ।